ਬਿਲਕੁਲ ਜੀ ਇਹ ਬੜੀ ਇਤਿਹਾਸਿਕ ਪਾਰਕਾ ਜਿਹੜੀ ਆ ਜਾ ਚੌਂਗ ਦੇ ਕੋਲ ਜਿਹੜੀ ਬੀਕਾਨੇਰ ਸ਼ਾਪ ਅਨਪੂਰਨਾ ਉਹਦੇ ਸਾਹਮਣੇ ਪਾਰਕਾ ਸੋ ਇਹ ਸ਼ਹੀਦਾਂ ਨੂੰ ਸਮਰਪਿਤ ਪਾਰਕਾ ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ ਉਹਨਾਂ ਦੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਦੇ ਨਾਮ ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ ਸੋ ਬੜੇ ਟਾਈਮ ਦਾ ਇਹ ਮਨ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੋਵੇਟ ਕਰਾਂ ਕਿਉਂਕਿ ਜਦੋਂ ਮੇਰੇ ਦਾਦਾ ਜੀ ਸਵਰਗੀ ਸਦਾ ਕਰਤਾਰ ਸਿੰਘ ਜੀ ਪਾੜਾ ਜਦੋਂ ਐਮਐਲਏ ਸੀ ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੋਵੇਟ ਹੋਈ ਸੀ ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅੱਗੇ ਫਿਰ ਮੌਕਾ ਦਿੱਤਾ ਸਾਨੂੰ ਸੋ ਅੱਜ ਨਗਰ ਕੌਂਸਲ ਵੱਲੋਂ ਜਿਹੜਾ ਇਹ ਅਪਰਾਲਾ ਕੀਤਾ ਗਿਆ ਇਹ ਪਾਰਕ ਨੂੰ ਜਿਹੜਾ ਰੈਨੋਵੇਟ ਕਰ ਰਹੇ ਆ ਇਹਦੇ ਵਿੱਚ ਜਿਹੜਾ ਜੋ ਸਾਡੇ ਆਰਮੀ ਦੇ ਸਾਡੇ ਜਵਾਨ ਨੇ ਉਹਨਾਂ ਨੂੰ ਦਰਸਾਊਗਾ ਇਹ ਪਾਰਕ ਕੀ ਸ਼ਹੀਦਾਂ ਬਾਰੇ ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ ਬੈਠਣ ਲਈ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾ ਰਿਹਾ ਉਸ ਤੋਂ ਇਲਾਵਾ ਜਿਹੜਾ ਹਾਰਟੀਕਲਚਰ ਦਾ ਕੰਮ ਸਾਰੀ ਗ੍ਰੀਨਰੀ ਦਾ ਕੰਮ ਕੀਤਾ ਜਾ ਰਿਹਾ ਤਾਂ ਜੋ ਜਿਹੜੇ ਲੋਕ ਬਾਹਰ ਆਉਣ ਉਹ ਇੱਥੇ ਆਣ ਕੇ ਬੈਠਣ ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਲੋਕ ਖੁਸ਼ੀ ਨੇ ਸਾਰੇ ਦੁਕਾਨਦਾਰ ਸਾਰੇ ਇੱਥੇ ਕਿ ਇਹਦੀ ਬੜੀ ਲੋਰ ਸੀ ਸੋ ਇਹ ਜਿਹੜਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਕੰਪਲੀਟ ਕਰ ਲਿਆ ਜਾਊਗਾ ਲਗੇ ਹੋਟਲ ਆ ਜਾਂ ਸੈਂਟਰ ਪੁਆਇੰਟ ਪੈਣਾ ਜਿਹੜੀ ਆ ਇਕੱਲੀ ਫ੍ਰੀ ਆ ਕਿਉਂਕਿ ਜਿਹੜੇ ਸ਼ਹੀਦ ਹੋ ਗਿਆ ਜਦੋਂ ਇੱਥੇ ਪਾਰਕ ਜਾਣਦੇ ਤਾਂ ਕਿਤਨਾ ਕਿਤੇ ਉਹ ਨਾਂਜੋ ਪੜ ਨਹੀਂ ਉਹਨਾਂ ਨੂੰ ਜਹਾ ਬਿਲਕੁਲ ਜਦੋਂ ਇੱਥੇ ਲੋਕ ਬੱਚੇ ਆਉਣਗੇ ਉਹਨਾਂ ਨੂੰ ਹੋਰ ਵੀ ਕੋਸ਼ਿਸ਼ ਕਰਾਂਗੇ ਇੱਥੇ ਕਈ ਸਾਡੇ ਬੜੇ ਵਿਦਵਾਨ ਨੇ ਉਹਨਾਂ ਨਾਲ ਸਲਾਹ ਕਰਾਂਗੇ ਕਿ ਹੋਰ ਵੀ ਇਹਦੇ ਵਿੱਚ ਜਿਹੜਾ ਵਾ ਕੋਈ ਨਵਾਂ ਆ ਆਪਾਂ ਆਰਮੀ ਨਾਲ ਰਿਲੇਟਡ ਆਪਣੇ ਦੇਸ਼ ਨਾਲ ਰਿਲੇਟਡ ਜਿਹੜਾ ਇਤਿਹਾਸ ਲੈ ਕੇ ਲਾਈਏ ਤਾਂ ਜੋ ਬੱਚਿਆਂ ਦਾ ਜਿਹੜਾ ਰੋਜ਼ਾਨ ਬੱਚਿਆਂ ਦੀ ਨੌਲੇਜ ਜਿਹੜੀ ਵਧੇ ਤਾ ਜੋ ਇੱਥੇ ਆਉਣ ਤੇ ਉਹਨਾਂ ਨੂੰ ਕੁਝ ਇੱਥੇ ਸਿੱਖਣ ਨੂੰ ਮਿਲੇ। ਸਾਡੀ ਆਪਾ ਜੀ ਲੋਕ ਪ੍ਰੀਤ ਕਰ ਰਿਹਾ ਵੀ ਜਿਹੜੇ ਇਹ ਬ੍ਰਿਕਸ਼ ਇਤਿਹਾਸਿਕ ਜਿਹੜੇ ਉਹਨਾਂ ਦੇ ਉੱਤੇ ਰਹਿੰਦੇ। ਬਿਲਕੁਲ ਜੀ ਇਹ ਬ੍ਰਿਕਸ਼ ਜਿਹੜੇ ਆ ਇਹ ਬੜੇ ਪੁਰਾਣੇ ਬ੍ਰਿਕਸ਼ ਨੇ ਤੇ ਇਹ ਮੇਰਾ ਖਿਆਲ ਜਿਹੜਾ ਪੈਸੇ ਨਾਲ ਵੀ ਜਿਹੜਾ ਵਾ ਇਹ ਨਹੀਂ ਕਿਉਂਕਿ ਇਹਨੂੰ ਬੜਾ ਲੰਮਾ ਸਮਾਂ ਲੱਗਦਾ ਹੈ ਬ੍ਰਿਕਸ਼ਾਂ ਨੂੰ ਪਲਦਿਆਂ ਨੂੰ। ਸੋ ਇਹਨਾਂ ਨੂੰ ਜਿਹੜਾ ਵਾ ਸ਼نگਾ ਕੇ ਵੀ ਪਾਰਕ ਦੇ ਵਿੱਚ ਜਿਹੜੀ ਆ ਰੋਸ਼ਨੀ ਇੱਥੇ ਧੁੱਪ ਵੀ ਆਏ। ਗਰਮੀਆਂ ਦੇ ਵਿੱਚ ਇਹਨਾਂ ਦੇ ਰੁੱਖਾਂ ਦੇ ਥੱਲੇ ਜਿਹੜੇ ਲੋਕ ਬੈਠਣਗੇ। ਸੋ ਇਸ ਕਰਕੇ ਇਹਨਾਂ ਨੂੰ ਵੀ ਅਸੀਂ ਉਸਾਂ ਹੀ ਬ ਇਦੇ ਵਿੱਚ ਲਾਈਟਿੰਗ ਕਰਾਂਗੇ ਕਿ ਰਾਤ ਨੂੰ ਜਦੋਂ ਲੋਕ ਬੈਠਣ ਤੇ ਬ੍ਰਿਕਸ ਜਿਹੜੇ ਆ ਉਹ ਸੋਹਣੇ ਲੱਗਣ ਭਾਈ ਭਾਈ ਲਾਲ ਚੌਂਕ ਵੀ ਹਰਿਆ-ਭਰਿਆ ਕਰੇ ਬਿਲਕੁਲ ਜੀ ਭਾਈ ਲਾਲੋ ਜੀ ਚੌਂਕ ਦੇ ਵਿੱਚ ਵੀ ਕੰਮ ਲੱਗਾ ਉੱਥੇ ਅੱਜ ਗ੍ਰੀਨਰੀ ਦਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਬਹੁਤਾ ਰਹਿ ਗਿਆ ਜਲਦੀ ਇਹਦਾ ਤੇ ਉਹਦਾ ਦਗਟਨ ਕਰਾਂਗੇ ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਕਸ ਆ ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਏ ਭਾਜੀ ਕਾਫੀ ਦੇਵਲ